ਜਿਹੜੀ ਕੇਂਦਰ ਸਰਕਾਰ ਦੀ ਇੱਕ ਗਹਿਰੀ ਸਾਜ਼ਿਸ਼ ਸੀ ਕਿ ਇਹਨਾਂ ਨੇ ਰਾਜਸਥਾਨ ਨੂੰ ਹਰੀਕੇ ਹੈੱਡਵਰਕਸ ਤੋਂ ਦੋ ਨਹਿਰਾਂ ਕੱਢ ਕੇ ਤੇ ਪਾਣੀ ਦੇਣਾ ਸ਼ੁਰੂ ਕਰ ਦਿੱਤਾ। ਇੱਕ ਤੁਪਕਾ ਪਾਣੀ ਵੀ ਉਸ ਨਹਿਰਾਂ ਦੇ ਵਿੱਚੋਂ ਇੱਧਰ ਨਹੀਂ ਆਉਂਦਾ ਕਿਸੇ ਵੀ ਕਿਸਾਨ ਦੇ ਖੇਤ ਨੂੰ, ਉਹ ਸਾਰਾ ਰਾਜਸਥਾਨ ਨੂੰ ਜਾਂਦਾ। ਤੇ ਤੁਸੀਂ ਦੇਖੋ, ਅੱਜ ਰਾਜਸਥਾਨ ਜਿਹੜਾ ਮਾਰੂਥਲ ਦੀ ਧਰਤੀ ਸੀ, ਉਹ ਆਬਾਦ ਹੋ ਰਿਹਾ, ਜਦ ਕਿ ਪੰਜਾਬ ਜਿਹੜਾ ਕਿ ਜ਼ਰਖੇਜ਼ ਧਰਤੀ ਸੀ, ਹਰਿਆਲੀ ਵਾਲੀ ਧਰਤੀ ਸੀ, ਉਹ ਅੱਜ ਬਰਬਾਦ ਹੋ ਰਿਹਾ। ਬੀਤੇ ਦਿਨੀਂ ਕੀ ਹੋਇਆ ਕਿ ਜਿਹੜਾ ਓਮ ਪ੍ਰਕਾਸ਼ ਚੌਟਾਲੇ ਦਾ ਬੇਟਾ ਹੈ, ਅਭੇ ਚੌਟਾਲਾ, ਉਸ ਨੇ ਬਹੁਤ ਘਟੀਆ ਬਿਆਨ ਦਿੱਤਾ, ਜਿਹਦਾ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਨਾਲ ਸਮਝੌਤਾ ਹੈ, ਐਨਲੋ ਜਿਹਨੂੰ ਕਹਿੰਦੇ ਆ, ਨੈਸ਼ਨਲ ਲੋਕ ਦਲ, ਔਰ ਉਹ ਗੱਠਜੋੜ ਏ। ਉਸ ਬੰਦੇ ਨੇ ਕਿਹਾ ਹੈ ਕਿ ਪੰਜਾਬੀ ਜਿਹੜੇ ਆ बातों के भूत लातों से मानते हैं, ਇਸ ਤਰ੍ਹਾਂ ਦੀ ਉਹਨੇ ਗੱਲ ਕਰਕੇ ਇੱਕ ਦੇ ਕੇ ਤੇ ਕਹਿੰਦਾ ਕਿ ਪੰਜਾਬ ਦਾ ਕੋਈ ਵੀ ਬੰਦਾ ਜਿਹੜਾ ਉਹ ਅਸੀਂ ਅੱਗੇ ਨਹੀਂ ਜਾਣ ਦਿਆਂਗੇ, ਸੜਕਾਂ ਰੋਕ ਦਿਆਂਗੇ, ਪੰਜਾਬ ਦਾ ਪਾਣੀ ਜਿਹੜਾ ਉਹ ਅਸੀਂ ਲੈ ਕੇ ਰਹਾਂਗੇ। ਇਹ ਕੁੱਲ ਮਿਲਾ ਕੇ ਚਾਹੇ ਬੀਜੇਪੀ ਪੰਜਾਬ ਦੀ ਹੋਵੇ, ਕਿਉਂਕਿ ਕੇਂਦਰ ਦੇ ਵਿੱਚ ਬੀਜੇਪੀ ਦਾ ਰਾਜ ਹੈ, ਇੱਥੋਂ ਦੇ ਜਿਹੜੇ ਉਹਨਾਂ ਦੇ ਆਗੂ ਹੈ, ਉਹ ਵੀ ਗੋਲ-ਮੋਲ ਗੱਲਾਂ ਕਰਦੇ। ਆਮ ਆਦਮੀ ਪਾਰਟੀ ਬਾਰੇ ਮੈਂ ਪਹਿਲਾਂ ਹੀ ਦੱਸ ਚੁੱਕਾ। ਕਾਂਗਰਸ ਜਿਹੜੀ ਹੈ, ਕਾਂਗਰਸ ਦੀ ਵੀ ਮਜਬੂਰੀ ਹੈ ਕਿ ਉਹ ਹਰਿਆਣੇ 'ਚ ਵੀ ਸਿਆਸਤ ਕਰਦੇ ਆ। ਸੋ ਨੈਸ਼ਨਲ ਪਾਰਟੀਆਂ ਦੀਆਂ ਤਾਂ ਆਪਣੀਆਂ ਮਜਬੂਰੀਆਂ ਨੇ, ਚਾਹੇ ਆਮ ਆਦਮੀ ਪਾਰਟੀ ਹੋਵੇ, ਬੀਜੇਪੀ ਹੋਵੇ, ਕਾਂਗਰਸ ਹੋਵੇ। ਭਗਵੰਤ ਮਾਨ ਇਸ ਵੇਲੇ ਜ਼ਿਆਦਾ ਇਨਫਲੂਐਂਸ ਦੇ ਵਿੱਚ ਹੈ ਕੇਂਦਰ ਸਰਕਾਰ ਦੇ। ਤੇ ਅਜਿਹੇ ਹਾਲਾਤਾਂ ਦੇ ਵਿੱਚ ਇੱਕ ਮਿਲੀ ਭੁਗਤ ਦੇ ਨਾਲ ਜਿਹੜਾ ਪੰਜਾਬ ਦਾ ਪਾਣੀ, 8500 ਕਿਊਸਕ ਪਾਣੀ ਜਿਹੜਾ ਹੈ, ਉਹ ਬੀਤੀ ਰਾਤ ਇਹਨਾਂ ਨੇ ਬਿਨਾਂ ਕਿਸੇ ਗੱਲ ਕੀਤੇ, ਬਿਨਾਂ ਕੋਈ ਕਿਸੇ ਨੂੰ ਦੱਸੇ ਪੁੱਛੇ, ਉਹ ਜਿਹੜਾ ਪਾਣੀ ਹਰਿਆਣੇ ਨੂੰ ਦੇ ਦਿੱਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਮੈਂ ਜਤਿੰਦਰ ਸਿੰਘ ਮਾਹਲ ਇੱਕ ਖਾਸ ਪ੍ਰੋਗਰਾਮ ਲੈ ਕੇ ਹਾਜ਼ਰ ਹਾਂ। ਅੱਜ ਦੇ ਸ਼ੋਅ ਦੇ ਵਿੱਚ ਗੱਲਬਾਤ ਕਰਾਂਗੇ ਜੋ ਪੰਜਾਬ ਦੇ ਹੱਕਾਂ ਤੇ ਡਾਕਾ ਮਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਆਪਾਂ ਲੰਬੇ ਸਮੇਂ ਤੋਂ ਦੇਖ ਰਹੇ ਹਾਂ ਕਿ ਪੰਜਾਬ ਦਾ ਜੋ ਪਾਣੀ ਉਹ ਹਰਿਆਣਾ ਦੇ ਵਿੱਚ ਜਾ ਰਿਹਾ ਸੀਗਾ, ਲੇਕਿਨ ਪਿਛਲੇ ਸਮੇਂ ਦੇ ਵਿੱਚ ਜੋ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਇਹ ਹੁਕਮ ਦਿੱਤਾ ਸੀਗਾ ਜੀ ਜੋ ਵਾਧੂ ਪਾਣੀ ਵਗ ਰਿਹਾ, 9000 ਕਿਊਸਕ ਲਗਭਗ ਜੋ ਪਾਣੀ ਹਰਿਆਣਾ ਨੂੰ ਦਿੱਤਾ ਜਾਂਦਾ, ਉਸ ਨੂੰ ਘਟਾ ਕੇ 4000 ਕਿਊਸਕ ਕਰ ਦਿੱਤਾ ਗਿਆ ਸੀ ਤੇ ਇਹ ਤਰਕ ਦਿੱਤਾ ਗਿਆ ਸੀਗਾ ਜੇ ਪੰਜਾਬ ਦੀ ਜ਼ਮੀਨ ਕਹਿੰਦੇ ਬੰਜਰ ਹੋਈ ਜਾ ਰਹੀ ਹੈ, ਜੋ ਪਾਣੀ ਸਾਡਾ ਧਰਤੀ ਦਾ ਹੇਠਲਾ ਕਾਫੀ ਡਿੱਗਦਾ ਜਾ ਰਿਹਾ, ਇਸ ਕਾਰਨ ਕਰਕੇ ਸਾਨੂੰ ਕਹਿੰਦੇ ਆਪਣੇ ਪਾਣੀ ਦੀ ਜ਼ਰੂਰਤ ਹੈ, ਅਸੀਂ ਆਪਣੇ ਪਾਣੀ ਨੂੰ ਕਿਸਾਨਾਂ ਨੂੰ ਵਰਤਾਂਗੇ, ਖੇਤੀ ਲਈ ਵਰਤਾਂਗੇ। ਲੇਕਿਨ ਪੂਰਾ ਮੁੱਦਾ ਕੀ ਹੈ, ਕੀ ਆ ਤੇ ਲੰਬੇ ਸਮੇਂ ਤੋਂ ਕਿਉਂਕਿ ਜੰਗ ਚੱਲ ਰਹੀ, 1966 ਤੋਂ ਹੀ ਇਹ ਪਾਣੀਆਂ ਦਾ ਜੋ ਮੁੱਦਾ ਪੰਜਾਬ ਅਤੇ ਹਰਿਆਣਾ ਦਾ ਚੱਲਦਾ ਰਿਹਾ। ਅਕਾਲੀ ਦਲ ਵੱਲੋਂ ਵੀ ਇੱਕ ਮੋਰਚਾ ਵੀ ਲੰਬੇ ਸਮੇਂ ਤੋਂ ਚਲਾਇਆ ਵੀ ਗਿਆ ਸੀਗਾ ਤੇ ਫਿਰ ਤੋਂ ਲੇਕਿਨ ਦੁਬਾਰਾ ਇਹ ਜੋ ਜੰਗ ਸਟਾਰਟ ਹੋ ਗਈ ਹੈ ਤੇ ਜਾਣਨਾ ਚਾਹਾਂਗੇ, ਸਾਡੇ ਨਾਲ ਵੀ ਪੰਜਾਬ ਤੋਂ ਇੱਕ ਸੀਨੀਅਰ ਲੀਡਰ ਜੁੜੇ ਹੋਏ ਨੇ ਕਰਨੈਲ ਸਿੰਘ ਪੀਰ ਮੁਹੰਮਦ ਜੀ, ਤੋਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਵਧੇਰੇ ਜਾਣਕਾਰੀ ਲੈਂਦੇ ਹਾਂ। ਮੁਹੰਮਦ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ, ਆਪਾਂ ਦੇਖ ਰਹੇ ਹਾਂ ਕਿ ਇਹ ਪਾਣੀਆਂ ਦਾ ਮੁੱਦਾ ਪੰਜਾਬ ਤੇ ਹਰਿਆਣਾ ਦੇ ਵਿੱਚ ਲੰਬੇ ਸਮੇਂ ਤੋਂ ਚੱਲਦਾ ਆ ਰਿਹਾ। ਜਦੋਂ ਤੋਂ ਵੰਡ ਹੋਈ ਹੈ ਪੰਜਾਬ ਤੇ ਹਰਿਆਣੇ ਦੀ, ਉਦੋਂ ਤੋਂ ਹੀ ਇਹ ਇਸ਼ੂ ਕ੍ਰੀਏਟ ਹੋਇਆ, ਲੇਕਿਨ ਹਾਲੇ ਤੱਕ ਵੀ ਕੋਈ ਇਹ ਹੱਲ ਲੱਭ ਨਹੀਂ ਪਾਏ। ਤੇ ਹੁਣ ਤੋਂ ਦੁਬਾਰਾ ਦੇਖ ਰਹੇ ਹਾਂ ਜੀ ਕਿ ਦੁਬਾਰਾ ਜੋ ਪਾਣੀ ਪੰਜਾਬ ਦੀ ਜੋ ਸਰਕਾਰ ਆ, ਚਾਹੇ ਉਹਨਾਂ ਨੇ ਸਟੈਂਡ ਲੈਣ ਦੀ ਕੋਸ਼ਿਸ਼ ਤਾਂ ਕੀਤੀ ਸੀ, ਲੇਕਿਨ ਫੇਰ ਤੋਂ ਅੱਜ ਜੋ ਪਾਣੀ ਹਰਿਆਣਾ ਨੂੰ ਰਿਲੀਜ਼ ਕਰ ਦਿੱਤਾ ਗਿਆ। ਪੂਰਾ ਮੁੱਦਾ ਹੈ ਕੀ ਹੈ ਜੀ, ਥੋੜ੍ਹੀ ਜਿਹੀ ਜਾਣਕਾਰੀ ਦਿਓ ਪਹਿਲਾਂ।
ਦੇਖੋ ਜੀ, ਇਹ ਲੰਮੇ ਸਮੇਂ ਤੋਂ ਤੁਹਾਨੂੰ ਸਾਰੀ ਦੁਨੀਆ ਨੂੰ ਵੀ ਪਤਾ ਹੈ ਕਿ ਰਿਪੇਰੀਅਨ ਰਾਜ ਹੈ ਜਿਹੜਾ ਪੰਜਾਬ, ਤੇ ਇੱਥੇ ਜਿਹੜੇ ਕੁਦਰਤੀ ਸੋਮੇ ਆ ਪਾਣੀ, ਉਹ ਪੰਜਾਬ ਦੇ ਕੋਲ ਬਹੁਤਾਤ ਦੇ ਵਿੱਚ ਸੀ ਜਦੋਂ ਪਾਕਿਸਤਾਨ ਤੇ ਹਿੰਦੁਸਤਾਨ ਇੱਕ ਸੀ।
ਠੀਕ ਹੈ ਜੀ।
ਫਿਰ ਪੰਜਾਂ ਦਰਿਆਵਾਂ ਦੀ ਧਰਤੀ ਦੇ ਵਿੱਚੋਂ ਜਿਹੜੇ ਦੋ ਦਰਿਆ ਸਤਲੁਜ, ਬਿਆਸ, ਉਹ ਜਿਹੜੇ ਆ ਉਹਨਾਂ ਦਾ ਪਾਣੀ ਜਿਹੜਾ ਪੰਜਾਬ ਨੂੰ ਬਹੁਤਾਤ ਦੇ ਵਿੱਚ ਆਉਂਦਾ ਸੀ। ਲੇਕਿਨ ਇਹਨਾਂ ਨੇ ਇੱਕ ਜਿਹੜੀ ਕੇਂਦਰ ਸਰਕਾਰ ਦੀ ਇੱਕ ਗਹਿਰੀ ਸਾਜ਼ਿਸ਼ ਸੀ ਕਿ ਇਹਨਾਂ ਨੇ ਰਾਜਸਥਾਨ ਨੂੰ ਹਰੀਕੇ ਹੈੱਡਵਰਕਸ ਤੋਂ ਦੋ ਨਹਿਰਾਂ ਕੱਢ ਕੇ ਤੇ ਪਾਣੀ ਦੇਣਾ ਸ਼ੁਰੂ ਕਰ ਦਿੱਤਾ। ਇੱਕ ਤੁਪਕਾ ਪਾਣੀ ਵੀ ਉਸ ਨਹਿਰਾਂ ਦੇ ਵਿੱਚੋਂ ਇੱਧਰ ਨਹੀਂ ਆਉਂਦਾ ਕਿਸੇ ਵੀ ਕਿਸਾਨ ਦੇ ਖੇਤ ਨੂੰ, ਉਹ ਸਾਰਾ ਰਾਜਸਥਾਨ ਨੂੰ ਜਾਂਦਾ। ਤੇ ਤੁਸੀਂ ਦੇਖੋ ਅੱਜ ਰਾਜਸਥਾਨ ਜਿਹੜਾ ਮਾਰੂਥਲ ਦੀ ਧਰਤੀ ਸੀ, ਉਹ ਆਬਾਦ ਹੋ ਰਿਹਾ, ਜਦ ਕਿ ਪੰਜਾਬ ਜਿਹੜਾ ਕਿ ਜ਼ਰਖੇਜ਼ ਧਰਤੀ ਸੀ, ਹਰਿਆਲੀ ਵਾਲੀ ਧਰਤੀ ਸੀ, ਉਹ ਅੱਜ ਬਰਬਾਦ ਹੋ ਰਿਹਾ। ਔਰ ਇੱਥੇ ਹੀ ਬਸ ਨਹੀਂ, ਇਹਨਾਂ ਨੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਜਿਹੜਾ, ਉਹ ਜੋ ਨੰਗਲ ਡੈਮ ਤੋਂ ਜਿਹੜਾ ਪਾਣੀ ਦੀ ਇੱਕ ਵੰਡ ਕਰਕੇ ਔਰ ਉਹ ਪਾਣੀ ਜਿਹੜਾ ਲੰਮੇ ਸਮੇਂ ਤੋਂ ਉਹ ਹਰਿਆਣੇ ਨੂੰ, ਦਿੱਲੀ ਨੂੰ, ਹਿਮਾਚਲ ਨੂੰ, ਅਲੱਗ-ਅਲੱਗ ਰਾਜਾਂ ਨੂੰ ਉੱਥੋਂ ਦੇਣਾ ਸ਼ੁਰੂ ਕੀਤਾ। ਔਰ ਉਹ ਉਸ ਦੀ ਡਿਮਾਂਡ ਆਪਾਂ ਲੰਮੇ ਸਮੇਂ ਤੋਂ ਕਰਦੇ ਆ ਰਹੇ ਸੀ ਕਿ ਸਾਡੇ ਪੰਜਾਬ ਦੇ ਪਾਣੀਆਂ ਦੀ ਲੁੱਟ ਹੋ ਰਹੀ ਏ, ਪੰਜਾਬ ਦਾ ਪਾਣੀ ਪੰਜਾਬ ਦਾ ਹੱਕ ਏ। ਤਾਂ ਰਾਜਸਥਾਨ, ਹਰਿਆਣਾ, ਦਿੱਲੀ ਜਾਂ ਜਿਹੜਾ ਵੀ ਰਾਜ ਸਾਡੇ ਕੋਲ ਪਾਣੀ ਲੈਣਾ ਚਾਹੁੰਦਾ ਹੈ, ਤਾਂ ਉਹ ਸਾਨੂੰ ਉਹਦੀ ਰਾਇਲਟੀ ਦੇਵੇ। ਲੇਕਿਨ ਕਿਸੇ ਵੀ ਸਰਕਾਰ ਨੇ ਉਹ ਕੋਈ ਪਰਸਨਲੀ ਜਿਹੜਾ ਸਰਕਾਰ ਦਾ ਫਾਇਦਾ ਕਰਨ ਦੀ ਬਜਾਏ, ਪੰਜਾਬ ਦਾ ਫਾਇਦਾ ਕਰਨ ਦੀ ਬਜਾਏ ਉਹਨਾਂ ਨੇ ਸਮਝੌਤੇ ਕੀਤੇ, ਚਾਹੇ ਉਹ ਸਾਡੇ ਆਪਣੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਹੋਏ ਨੇ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਉਹਨਾਂ ਨੇ ਵੀ ਦੇਵੀ ਲਾਲ ਨਾਲ ਸਮਝੌਤੇ ਕਰਕੇ, ਬੰਸੀ ਲਾਲ ਨਾਲ ਸਮਝੌਤੇ ਕਰਕੇ ਆਪਣੇ ਨਿੱਜ ਦੇ ਫਾਇਦੇ ਲਏ। ਔਰ ਇਸੇ ਤਰੀਕੇ ਦੇ ਨਾਲ ਕੈਪਟਨ ਅਮਰਿੰਦਰ ਸਿੰਘ ਜਿਹੜੇ ਸੀ, ਉਹਨਾਂ ਨੇ ਪਿਛਲੀ ਤੋਂ ਪਿਛਲੀ ਸਰਕਾਰ ਵੇਲੇ ਤਾਂ ਬੜਾ ਇੱਕ ਜ਼ੋਰ ਲਾ ਕੇ ਪੰਜਾਬ ਦੇ ਵਿੱਚ ਵਿਧਾਨ ਸਭਾ ਦੇ ਵਿੱਚ ਮਤਾ ਵੀ ਪਾਸ ਕੀਤਾ ਕਿ ਅਸੀਂ ਪੰਜਾਬ ਦਾ ਪਾਣੀ ਕਿਤੇ ਨਹੀਂ ਜਾਣ ਦਿਆਂਗੇ, ਸਤਲੁਜ ਜਮਨਾ ਲਿੰਕ ਨਹਿਰ ਜਿਹੜੀ ਏ ਉਹਦੀ ਖੁਦਾਈ ਨਹੀਂ ਕਰਨ ਦਿਆਂਗੇ। ਪਰ ਉਹੋ ਹੀ ਖੁਦਾਈ ਜਦੋਂ ਹੋਣੀ ਸੀ ਸ਼ੁਰੂਆਤ, ਉਦੋਂ ਬਕਾਇਦਾ ਚਾਂਦੀ ਦੀ ਕਹੀ, ਸੋਨੇ ਦੀ ਕਹੀ, ਕਰਸਰੀ ਦੇ ਕੇ ਇੰਦਰਾ ਗਾਂਧੀ ਕੋਲੋਂ ਟੱਕ ਲਵਾਇਆ। ਤਾਂ ਇਹ ਜਿਹੜਾ ਇੱਕ ਲੰਮਾ ਦੌਰ ਹੈ ਜਿਹੜਾ ਬੇਇਨਸਾਫੀ ਦਾ ਚੱਲਦਾ ਆ ਰਿਹਾ, ਹੁਣ ਇਹਨਾਂ ਨੇ ਸਿਰਾ ਹੀ ਕਰ ਦਿੱਤਾ ਬੀਜੇਪੀ ਦੀ ਕੇਂਦਰ ਸਰਕਾਰ ਨੇ, ਕਿਉਂਕਿ ਹਰਿਆਣੇ ਦੇ ਵਿੱਚ ਵੀ ਬੀਜੇਪੀ ਦੀ ਸਰਕਾਰ ਹੈ, ਰਾਜਸਥਾਨ ਦੇ ਵਿੱਚ ਵੀ ਬੀਜੇਪੀ ਦੀ ਸਰਕਾਰ ਹੈ, ਮੈਂ ਸਮਝਦਾ ਪੰਜਾਬ ਦੇ ਵਿੱਚ ਵੀ ਬੀਜੇਪੀ ਦੀ ਸਰਕਾਰ ਹੈ, ਕਿਉਂਕਿ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਉਹ ਕਿਸੇ ਨਾ ਕਿਸੇ ਤਰੀਕੇ ਨਾਲ ਇਨਫਲੂਐਂਸ ਕੀਤੀ ਗਈ ਹੈ ਕੇਂਦਰ ਸਰਕਾਰ ਵੱਲੋਂ। ਜਿਵੇਂ ਕੈਪਟਨ ਅਮਰਿੰਦਰ ਸਿੰਘ ਵੇਲੇ ਜਦੋਂ ਨਰਿੰਦਰ ਮੋਦੀ ਨੇ ਇਹ ਗੱਲ ਕਹੀ ਸੀ ਕਿ ਪੰਜਾਬ ਦੇ ਵਿੱਚ ਜਿਹੜੀ ਇਹ ਫੌਜੀ ਦੀ ਸਰਕਾਰ ਹੈ, ਉਹਨਾਂ ਨੇ ਇਹ ਕਿਹਾ ਸੀ ਕਾਂਗਰਸ ਦੀ ਸਰਕਾਰ ਨਹੀਂ, ਉੱਥੇ ਫੌਜੀ ਦੀ ਸਰਕਾਰ ਹੈ। ਇਵੇਂ ਹੀ ਜਿਹੜਾ ਹੁਣ ਮੌਜੂਦਾ ਸਮੇਂ ਦੇ ਵਿੱਚ ਜੋ ਮਹਿਸੂਸ ਕਰ ਰਹੇ ਆ ਕਿ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ, ਭਗਵੰਤ ਮਾਨ ਦੀ ਸਰਕਾਰ ਹੈ, ਤੇ ਭਗਵੰਤ ਮਾਨ ਇਸ ਵੇਲੇ ਜ਼ਿਆਦਾ ਇਨਫਲੂਐਂਸ ਦੇ ਵਿੱਚ ਹੈ ਕੇਂਦਰ ਸਰਕਾਰ ਦੇ।
ਠੀਕ ਹੈ ਜੀ।
ਤੇ ਅਜਿਹੇ ਹਾਲਾਤਾਂ ਦੇ ਵਿੱਚ ਇੱਕ ਮਿਲੀ ਭੁਗਤ ਦੇ ਨਾਲ ਜਿਹੜਾ ਪੰਜਾਬ ਦਾ ਪਾਣੀ 8500 ਕਿਊਸਕ ਪਾਣੀ ਜਿਹੜਾ ਹੈ ਉਹ ਬੀਤੀ ਰਾਤ ਇਹਨਾਂ ਨੇ ਬਿਨਾਂ ਕਿਸੇ ਗੱਲ ਕੀਤੇ, ਬਿਨਾਂ ਕੋਈ ਕਿਸੇ ਨੂੰ ਦੱਸੇ ਪੁੱਛੇ ਉਹ ਜਿਹੜਾ ਪਾਣੀ ਹਰਿਆਣੇ ਨੂੰ ਦੇ ਦਿੱਤਾ। ਔਰ BBMB ਜਿਹੜਾ ਭਾਖੜਾ ਬਿਆਸ ਮੈਨੇਜਮੈਂਟ ਬੋਰਡ, ਉਹਦਾ ਜਿਹੜਾ ਕੰਟਰੋਲ ਹੈ ਪਹਿਲਾਂ ਵੀ ਕੇਂਦਰ ਸਰਕਾਰ ਨੇ ਆਪਣੇ ਹੱਥ ਵਿੱਚ ਲੈ ਲਿਆ ਸੀ। ਪਹਿਲਾਂ 60-40 ਦੀ ਰੇਸ਼ੋ ਸੀ, 60 ਦਾ ਕੰਟਰੋਲ ਪੰਜਾਬ ਦੇ ਕੋਲ ਹੁੰਦਾ ਸੀ, 40% ਦਾ ਹੁੰਦਾ ਸੀ ਹਰਿਆਣੇ ਦੇ, ਲੇਕਿਨ ਉਹ ਵੀ ਸਾਰਾ ਖੋਹ ਕੇ ਔਰ ਉੱਥੇ ਅਧਿਕਾਰੀ ਵੀ ਜਿਹੜੇ ਆਪਣੀ ਮਨਮਰਜ਼ੀ ਦੇ ਤੈਨਾਤ ਕਰ ਦਿੱਤੇ। ਹੁਣ ਇੱਕ ਇੱਥੇ ਡਰਾਮੇ ਦੀ ਸਿਆਸਤ ਸ਼ੁਰੂ ਹੋ ਗਈ। ਔਰ ਬੀਤੇ ਦਿਨੀ ਕੀ ਹੋਇਆ ਕਿ ਜਿਹੜਾ ਓਮ ਪ੍ਰਕਾਸ਼ ਚੌਟਾਲੇ ਦਾ ਬੇਟਾ ਹੈ ਅਭੇ ਚੌਟਾਲਾ, ਉਸ ਨੇ ਬਹੁਤ ਘਟੀਆ ਬਿਆਨ ਦਿੱਤਾ, ਜਿਹਦਾ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਨਾਲ ਸਮਝੌਤਾ ਹੈ, ਐਨਲੋ ਜਿਹਨੂੰ ਕਹਿੰਦੇ ਆ, ਨੈਸ਼ਨਲ ਲੋਕ ਦਲ, ਔਰ ਉਹ ਗੱਠਜੋੜ ਏ। ਉਸ ਬੰਦੇ ਨੇ ਕਿਹਾ ਹੈ ਕਿ ਪੰਜਾਬੀ ਜਿਹੜੇ ਆ बातों के भूत लातों से मानते हैं, ਇਸ ਤਰ੍ਹਾਂ ਦੀ ਉਹਨੇ ਗੱਲ ਕਰਕੇ ਇੱਕ ਦੇ ਕੇ ਤੇ ਕਹਿੰਦਾ ਕਿ ਪੰਜਾਬ ਦਾ ਕੋਈ ਵੀ ਬੰਦਾ ਜਿਹੜਾ ਉਹ ਅਸੀਂ ਅੱਗੇ ਨਹੀਂ ਜਾਣ ਦਿਆਂਗੇ, ਸੜਕਾਂ ਰੋਕ ਦਿਆਂਗੇ, ਪੰਜਾਬ ਦਾ ਪਾਣੀ ਜਿਹੜਾ ਉਹ ਅਸੀਂ ਲੈ ਕੇ ਰਹਾਂਗੇ, ਹਰਿਆਣੇ ਨੂੰ ਦਿਆਂਗੇ। ਮਤਲਬ ਉਹਨੇ ਇਸ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕੀਤੀਆਂ। ਸੋ ਇਹ ਕੁੱਲ ਮਿਲਾ ਕੇ ਚਾਹੇ ਬੀਜੇਪੀ ਪੰਜਾਬ ਦੀ ਹੋਵੇ, ਕਿਉਂਕਿ ਕੇਂਦਰ ਦੇ ਵਿੱਚ ਬੀਜੇਪੀ ਦਾ ਰਾਜ ਹੈ, ਇੱਥੋਂ ਦੇ ਜਿਹੜੇ ਉਹਨਾਂ ਦੇ ਆਗੂ ਉਹ ਵੀ ਗੋਲਮੋਲ ਗੱਲਾਂ ਕਰਦੇ। ਆਮ ਆਦਮੀ ਪਾਰਟੀ ਬਾਰੇ ਮੈਂ ਪਹਿਲਾਂ ਹੀ ਦੱਸ ਚੁੱਕਾ। ਕਾਂਗਰਸ ਜਿਹੜੀ ਹੈ, ਕਾਂਗਰਸ ਦੀ ਵੀ ਮਜਬੂਰੀ ਹੈ ਕਿ ਉਹ ਹਰਿਆਣੇ 'ਚ ਵੀ ਸਿਆਸਤ ਕਰਦੇ ਆ। ਸੋ ਨੈਸ਼ਨਲ ਪਾਰਟੀਆਂ ਦੀਆਂ ਤਾਂ ਆਪਣੀਆਂ ਮਜਬੂਰੀਆਂ ਨੇ, ਚਾਹੇ ਆਮ ਆਦਮੀ ਪਾਰਟੀ ਹੋਵੇ, ਬੀਜੇਪੀ ਹੋਵੇ, ਕਾਂਗਰਸ ਹੋਵੇ, ਲੇਕਿਨ ਇੱਕੋ ਇੱਕ ਪਾਰਟੀ ਸ਼੍ਰੋਮਣੀ ਅਕਾਲੀ ਦਲ ਹੈ ਜਿਹੜੀ ਖੇਤਰੀ ਪਾਰਟੀ ਹੈ ਔਰ ਜਿਹੜੀ ਆਪਣੇ ਖੇਤਰ ਦੇ ਹੱਕਾਂ ਹਕੂਕਾਂ ਵਾਸਤੇ ਹਮੇਸ਼ਾ ਲੜਦੀ ਰਹੀ ਹੈ, ਤੇ ਪੰਜਾਬ ਦੇ ਪਾਣੀਆਂ ਦੇ ਲਈ ਉਹਦਾ ਸਟੈਂਡ ਬੜਾ ਸਪਸ਼ਟ ਹੋਣਾ ਚਾਹੀਦਾ। ਪਰ ਅਫਸੋਸ ਦੀ ਗੱਲ ਏ ਕਿ ਉਹਨਾਂ ਨੇ ਵੀ ਪਾਣੀਆਂ ਦੇ ਉੱਪਰ ਆਪਣੀ ਇੱਕ ਸਿਆਸਤ ਕੀਤੀ ਹੈ, ਜਿਸ ਸਿਆਸਤ ਕਰਕੇ ਅਸੀਂ ਜਿਹੜਾ ਸ਼੍ਰੋਮਣੀ ਅਕਾਲੀ ਦਲ ਹਾਸ਼ੀਏ ਤੇ ਵੀ ਗਿਆ ਹੈ, ਕਿਉਂਕਿ ਪੰਜਾਬ ਦੇ ਲੋਕ ਹੁਣ ਸੋਸ਼ਲ ਮੀਡੀਆ ਦਾ ਯੁੱਗ ਹੋਣ ਕਰਕੇ ਸਮਝ ਗਏ ਕਿ ਇਹ ਬਾਹਰੋਂ ਬਾਹਰੀ ਜੋ ਮਰਜ਼ੀ ਕਹੀ ਜਾਣ, ਅੰਦਰੂਨੀ ਤੌਰ ਤੇ ਇਹ ਸਾਰੇ ਇਕਜੁੱਟ ਨੇ, ਇਕੱਠੇ ਨੇ। ਇਹਨਾਂ ਦੇ ਵੈਸਟਰਨ ਇੰਟਰਸਟ ਨੇ, ਇਹਨਾਂ ਦੇ ਆਪਣੇ ਇੰਟਰਸਟ ਨੇ, ਕਾਰਪੋਰੇਟ ਘਰਾਣਿਆਂ ਦੇ ਵਿੱਚ ਮਸਲੇ ਆ ਗਏ, ਪਲਾਟਾਂ ਦੇ ਮਸਲੇ ਆ ਗਏ, ਹੋਟਲਾਂ ਦੇ ਮਸਲੇ ਆ ਗਏ, ਜਿਸ ਕਰਕੇ ਇਹ ਪੰਜਾਬ ਦੇ ਹਿੱਤ ਦੀ ਗੱਲ ਨਹੀਂ ਕਰ ਰਹੇ। ਸੋ ਮੈਂ ਮਹਿਸੂਸ ਕਰਦਾ ਕਿ ਇਹਦੇ ਲਈ ਇੱਕ ਵੱਡਾ ਸੰਘਰਸ਼ ਲੜਨਾ ਪਏਗਾ, ਖੁਦ ਪੰਜਾਬੀਆਂ ਨੂੰ ਲੜਨਾ ਪਏਗਾ ਔਰ ਪਾਰਟੀਆਂ ਤੋਂ ਉੱਪਰ ਉੱਠ ਕੇ ਲੜਨਾ ਪਵੇਗਾ। ਔਰ ਇਹਦੇ ਵਿੱਚ ਦੇਸ਼ ਦੁਨੀਆ ਦੇ ਵਾਸਤੇ ਪੰਜਾਬੀਆਂ ਨੂੰ ਵੀ ਸੋਚਣਾ ਪਏਗਾ ਕਿ ਪੰਜਾਬ ਦੀ ਜ਼ਰਖੇਜ਼ ਧਰਤੀ ਨੂੰ ਅੱਜ ਮਾਰੂਥਲ ਬਣਾਇਆ ਜਾ ਰਿਹਾ। ਜੇ ਪੰਜਾਬ ਦੇ ਕੋਲ ਪਾਣੀ ਨਾ ਰਿਹਾ, ਸਾਡੇ ਕੋਲ ਇੱਕੋ ਇੱਕ ਕੁਦਰਤੀ ਸੋਮਾ ਪਾਣੀ ਹੈ। ਕਿਸੇ ਕੋਲ ਕੋਇਲਾ ਹੈ, ਕਿਸੇ ਕੋਲ ਸੋਨਾ ਹੈ, ਕਿਸੇ ਕੋਲ ਹੀਰੇ ਜਵਾਹਰਾਤ ਨੇ, ਕਿਸੇ ਕੋਲ ਲੋਹਾ ਹੈ, ਲੇਕਿਨ ਸਾਡੇ ਕੋਲ ਤਾਂ ਸਿਰਫ ਤੇ ਸਿਰਫ ਜਿਹੜਾ ਖਣਿਜ ਪਦਾਰਥ ਕੋਈ ਨਹੀਂ ਇੱਥੇ ਹੈਗਾ। ਇੱਥੇ ਕੇਵਲ ਤੇ ਕੇਵਲ ਐਗਰੀਕਲਚਰ ਸੀ, ਸਾਡੀ ਖੇਤੀਬਾੜੀ ਸੀ, ਉਹਦੇ ਲਈ ਕਿਸਾਨ ਧਰਨੇ ਤੇ ਬੈਠੇ ਆ, ਕਾਰਪੋਰੇਟ ਘਰਾਣੇ ਸਾਡੀਆਂ ਜ਼ਮੀਨਾਂ ਨੂੰ ਵੀ ਲੁੱਟਣਾ ਚਾਹੁੰਦੇ ਆ ਤੇ ਪੰਜਾਬ ਦੇ ਪਾਣੀਆਂ ਨੂੰ ਕੇਂਦਰ ਸਰਕਾਰ ਲੁੱਟ ਕੇ ਦੂਜੇ ਰਾਜਾਂ ਨੂੰ ਦੇਣਾ ਚਾਹੁੰਦੀ।
ਬਿਲਕੁਲ ਪੀਰ ਮੁਹੰਮਦ ਜੀ, ਤੁਹਾਡੀ ਗੱਲ ਠੀਕ ਹੈ ਕਿ ਇਹ ਆਪਣੇ ਕੁਦਰਤੀ ਸਰੋਤ ਹੈਗੇ ਆ ਤੇ ਪਾਣੀ ਦੀ ਖਾਸ ਕਰਕੇ ਆਪਾਂ ਗੱਲ ਕਰਦੇ, ਪਿਛਲੇ ਸਮੇਂ ਦੇ ਵਿੱਚ ਕਿੱਲਤ ਬਹੁਤ ਜ਼ਿਆਦਾ, ਜੋ ਪਾਣੀ ਥੱਲੇ ਡਿੱਗਦਾ ਜਾ ਰਿਹਾ, ਤੇ ਇਹ ਗੱਲ ਖੁਦ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਪਿਛਲੇ ਦਿਨੀ ਕਹੀ ਆ ਤੇ ਉਹਨਾਂ ਨੇ ਇਹੀ ਕਿਹਾ ਸੀਗਾ। ਇਸੇ ਕਰਕੇ ਕਹਿੰਦੇ ਅਸੀਂ ਜੋ 9000 ਕਿਊਸਿਕ ਪਾਣੀ ਹਰਿਆਣੇ ਦਿੰਦੇ ਉਹਨੂੰ ਘਟਾ ਕੇ ਅਸੀਂ 4500 ਕਰ ਦਿੱਤਾ ਹੈ। ਲੇਕਿਨ ਇਹ ਫਿਰ ਕਿੱਦਾਂ ਦੀ ਗੱਲ ਹੋਈ ਕਿ ਪੰਜਾਬ ਦੇ ਵਿੱਚ ਹੀ ਜੋ ਬੋਰਡ ਹੈ ਉਹ ਉਹੀ ਆਪਣੀ ਮਰਜ਼ੀ ਨਾਲ ਪਾਣੀ ਰਿਲੀਜ਼ ਕਰੀ ਜਾ ਤੇ ਭਗਵੰਤ ਮਾਨ ਕਹਿ ਰਿਹਾ ਕਿ ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ ਕਿ ਪਾਣੀ ਵੀ ਰਿਲੀਜ਼ ਕਰਤਾ।
ਦੇਖੋ, ਪਿਛਲੇ ਦਿਨੀ ਜਿਹੜਾ ਹਰਿਆਣੇ ਦਾ ਮੁੱਖ ਮੰਤਰੀ ਨਾਇਬ ਸਿੰਘ ਸੈਣੀ, ਉਹਨੇ ਇੱਕ ਬਿਆਨ ਦਿੱਤਾ ਸੀ ਕਿ ਮੇਰੀ ਕਨਵਰਸੇਸ਼ਨ ਹੋਈ ਹੈ ਟੈਲੀਫੋਨ ਦੇ ਉੱਪਰ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਨਾਲ, ਔਰ ਉਹਨਾਂ ਨੇ ਕਿਹਾ ਕਿ ਤੁਸੀਂ 8500 ਕਿਊਸਕ ਪਾਣੀ ਜਿਹੜਾ ਤੁਹਾਨੂੰ ਅਸੀਂ ਦੇ ਦਿਆਂਗੇ।
ਠੀਕ ਹੈ ਜੀ।
ਤੇ ਇਹ ਨਾਇਬ ਸਿੰਘ ਸੈਣੀ ਨੇ ਜਿਹੜੀ ਗੱਲ ਕਹੀ, ਉਹਦਾ ਸਪਸ਼ਟੀਕਰਨ ਜਿਹੜਾ ਮੁੱਖ ਮੰਤਰੀ ਨੂੰ ਦੇਣਾ ਚਾਹੀਦਾ। ਦੂਸਰੀ ਗੱਲ ਇਹ ਆ ਕਿ ਅੱਜ ਹੁਣ ਇਹ ਚਾਬੀਆਂ ਭਾਖੜਾ ਮੈਨੇਜਮੈਂਟ ਬੋਰਡ ਦੀਆਂ ਚਾਬੀਆਂ ਫੜ ਕੇ ਤੇ ਕਹਿੰਦੇ ਆ ਜੀ ਕਿ ਅਸੀਂ ਇੱਥੇ ਕਿਸੇ ਨੂੰ ਕੁਸਕਣ ਨਹੀਂ ਦਿਆਂਗੇ, ਅਸੀਂ ਇੱਥੇ ਪਾਣੀ ਬਿਲਕੁਲ ਨਹੀਂ ਜਾਣ ਦਿਆਂਗੇ। ਇਹ ਕੋਈ ਤਰੀਕਾ ਥੋੜਾ ਹੈਗਾ। ਇਹਦੇ ਲਈ ਇੱਕ ਚੰਗੇ ਢੰਗ ਦੇ ਨਾਲ ਕੇਂਦਰ ਸਰਕਾਰ ਨੂੰ ਜਚਾਉਣਾ ਪਵੇਗਾ ਕਿ ਪੰਜਾਬ ਦਾ ਪਾਣੀ ਜਿਹੜਾ ਹੈ ਉਹ ਪਾਣੀ ਅਸੀਂ ਇਸ ਤਰੀਕੇ ਨਾਲ ਨਹੀਂ ਜਾਣ ਦੇਣਾ। ਹੁਣ ਤੱਕ 1966 ਦੇ ਰਿਪੇਰੀਅਨ ਐਕਟ ਤੋਂ ਲੈ ਕੇ ਅੱਜ ਤੱਕ ਜਿੰਨਾ ਵੀ ਪਾਣੀ ਪੰਜਾਬ ਦੇ ਵਿੱਚੋਂ ਦੂਜੇ ਰਾਜਾਂ ਨੂੰ ਗਿਆ ਹੈ, ਉਹਦਾ ਹਿਸਾਬ ਕਿਤਾਬ ਉਹ ਸਾਰਾ ਜਿਹੜਾ ਉਹ ਕਰਕੇ ਤੇ ਉਹਦੀ ਰਿਐਲਿਟੀ ਜਿਹੜੀ ਹੈ ਉਹ ਲੈਣੀ ਚਾਹੀਦੀ ਹੈ ਰਾਜਾਂ ਕੋਲੋਂ, ਚਾਹੇ ਉਹ ਰਾਜਸਥਾਨ ਹੋਵੇ, ਚਾਹੇ ਹਰਿਆਣਾ ਹੋਵੇ, ਚਾਹੇ ਦਿੱਲੀ ਹੋਵੇ, ਚਾਹੇ ਹਿਮਾਚਲ ਹੋਵੇ, ਅਰੁਣਾਚਲ ਹੋਵੇ, ਉੱਤਰਾਖੰਡ ਹੋਵੇ, ਜਿੱਥੇ ਜਿੱਥੇ ਵੀ ਪਾਣੀ ਇਹ ਦਿੰਦੇ ਆ ਉਹ ਲੈਣਾ ਚਾਹੀਦਾ। ਦੂਸਰੀ ਗੱਲ ਹੈ ਕਿ ਜਦੋਂ ਅਸੀਂ ਕੋਇਲਾ ਜਿਹੜਾ ਦੂਸਰੇ ਝਾਰਖੰਡ ਤੋਂ ਮੁੱਲ ਲੈਂਦੇ ਆ ਤੇ ਸਾਡਾ ਪੰਜਾਬ ਦਾ ਪਾਣੀ ਫ੍ਰੀ ਕਿਉਂ ਜਾ ਰਿਹਾ?
ਬਿਲਕੁਲ ਤੁਹਾਡੀ ਗੱਲ ਠੀਕ ਹੈ, ਕਿਉਂਕਿ ਜਦੋਂ ਅੱਜ ਵੀ ਇਹ ਗੱਲ ਹੁੰਦੀ ਹੈ ਜਿੱਥੇ ਪੰਜਾਬ ਦੀ ਆਪਣੀ ਸਰਕਾਰ ਆਮ ਆਦਮੀ ਪਾਰਟੀ ਦੀ ਕੋਈ ਹੋਰ ਸਟ੍ਰਿਕਟ ਐਕਸ਼ਨ ਲੈਣ ਦੀ, ਸਟੈਂਡ ਲੈਣ ਦੀ ਹੈਗਾ, ਸੈਂਟਰ ਦੇ ਅਗੇਂਸਟ ਪ੍ਰੋਟੈਸਟ ਕਰ ਰਿਹਾ, ਕਿਉਂਕਿ ਆਪਾਂ ਦੇਖ ਰਹੇ ਹਾਂ ਹਰਜੋਤ ਬੈਂਸ ਜੋ ਮਿਨਿਸਟਰ ਵੀ ਆ ਆਮ ਆਦਮੀ ਪਾਰਟੀ ਦੇ, ਉਹ ਭਾਖੜਾ ਦੇ ਜਾ ਕੇ ਉੱਥੇ ਪ੍ਰੋਟੈਸਟ ਕਰਨ ਲੱਗੇ, ਉੱਥੇ ਕਹਿਣ ਲੱਗੇ ਕਿ ਪੰਜਾਬ ਸਰਕਾਰ ਨੂੰ ਪਤਾ ਨਹੀਂ ਹੈ, ਧੱਕੇ ਨਾਲ ਹੀ ਸੈਂਟਰ ਨੇ ਜੋ ਪਾਣੀ ਹੈ ਹਰਿਆਣਾ ਨੂੰ ਰਿਲੀਜ਼ ਕਰ ਦਿੱਤਾ। ਕੀ ਇਸ ਤਰ੍ਹਾਂ ਸਰਕਾਰਾਂ ਚੱਲ ਸਕਦੀਆਂ ਨੇ?
ਨਹੀਂ, ਇਹ ਤਾਂ ਦੇਖੋ, ਗੱਲ ਤਾਂ ਇਹ ਆ ਕਿ ਪ੍ਰੋਟੈਸਟ ਜੇ ਤਾਂ ਸੱਚੇ ਦਿਲੋਂ ਕਰਨਗੇ, ਇਹਦੇ 'ਚ ਕੋਈ ਦੋ ਰਾਇ ਨਹੀਂ ਕਿ ਜਿਹੜਾ ਕੇਂਦਰ ਦੀ ਸਰਕਾਰ ਏ, ਚਾਹੇ ਉਹ ਕਾਂਗਰਸ ਦੀ ਰਹੀ ਏ, ਚਾਹੇ ਹੁਣ ਬੀਜੇਪੀ ਦੀ ਏ, ਉਹ ਹਮੇਸ਼ਾ ਰਾਜਾਂ ਦਾ ਗਲਾ ਘੁੱਟਦੀ ਏ ਤੇ ਖਾਸ ਕਰਕੇ ਪੰਜਾਬ ਦੇ ਨਾਲ ਤਾਂ ਲੰਮੇ ਸਮੇਂ ਤੋਂ ਧੱਕਾ ਹੁੰਦਾ ਆਇਆ। ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਏ, ਇਹਨੂੰ ਆਪਣੇ ਹੀ ਸਾਡੇ ਹੀ ਪਿੰਡ ਉਜਾੜ ਕੇ ਜਿਹੜਾ ਇਹਨੂੰ ਬਣਾਇਆ ਗਿਆ ਸੀ। ਸਾਡੀਆਂ ਜ਼ਮੀਨਾਂ ਦੇ ਉੱਤੇ ਚੰਡੀਗੜ੍ਹ ਬਣਿਆ, ਲੇਕਿਨ ਚੰਡੀਗੜ੍ਹ ਸਾਡੇ ਹਵਾਲੇ ਨਹੀਂ ਕੀਤਾ ਗਿਆ। ਉਲਟਾ ਇੱਥੇ ਰਾਜਧਾਨੀ ਹਰਿਆਣੇ ਦੀ ਵੀ ਬਣਾਈ ਹੋਈ ਹੈ ਔਰ ਇੱਥੇ IPS IAS ਜਿਹੜੇ ਸਾਡੇ ਪੰਜਾਬ ਦੇ ਲੱਗਦੇ ਸੀ, ਉਹਦੇ ਉੱਤੇ ਵੀ ਉਹਨਾਂ ਨੇ ਕਬਜ਼ਾ ਕਰ ਲਿਆ। ਸੋ ਬਹੁਤ ਸਾਰੇ ਮਸਲੇ ਹੈਗੇ ਨੇ ਜਿਨ੍ਹਾਂ ਦੇ ਉੱਪਰ ਇੰਟਰਨੈਸ਼ਨਲ ਪੱਧਰ ਦੇ ਉੱਤੇ ਇੱਕ ਚੰਗੇ ਢੰਗ ਦੇ ਨਾਲ ਸਾਨੂੰ ਪਹੁੰਚ ਕਰਨੀ ਪਏਗੀ। ਅਸੀਂ ਪਿਛਲੇ ਸਮੇਂ ਦੇ ਵਿੱਚ 2017 ਦੇ ਵਿੱਚ ਸਾਰੀਆਂ ਰਾਜਨੀਤਿਕ ਪਾਰਟੀਆਂ ਨੂੰ ਬਕਾਇਦਾ ਮੈਮੋਰੰਡਮ ਦੇ ਕੇ, ਮੇਰੀ ਅਗਵਾਈ ਦੇ ਵਿੱਚ ਬਕਾਇਦਾ ਅਸੀਂ ਕੈਪਟਨ ਅਮਰਿੰਦਰ ਸਿੰਘ ਨੂੰ ਮਿਲੇ ਸੀ, ਉਸ ਵੇਲੇ ਜਿਹੜੇ ਹੋਮ ਮਿਨਿਸਟਰ ਸੀ ਸੁਖਬੀਰ ਸਿੰਘ ਬਾਦਲ, ਉਹਨੂੰ ਮਿਲੇ ਸੀ ਔਰ ਅਸੀਂ ਕੇਜਰੀਵਾਲ ਨੂੰ ਮਿਲੇ ਸੀ 2017 ਦੀਆਂ ਅਸੈਂਬਲੀ ਚੋਣਾਂ ਵੇਲੇ। ਉਹਨਾਂ ਨੂੰ ਅਸੀਂ ਦਿਖਾਇਆ ਸੀ ਵੀਡੀਓ ਗ੍ਰਾਫੀ ਕਰਕੇ ਕਿ ਆਹ ਦੇਖੋ ਹਰੀਕੇ ਹੈਡਵਰਕਸ ਤੋਂ ਕਿਵੇਂ ਦੋ ਨਹਿਰਾਂ ਪ੍ਰੋਪਰ ਜਿਹੜੀਆਂ ਚੱਲ ਰਹੀਆਂ, ਇਹਦੇ ਚ ਇੱਕ ਤੁਬਕਾ ਪਾਣੀ ਵੀ ਕੋਈ ਵੀ ਸਿੰਚਾਈ ਲਈ ਕੋਈ ਵੀ ਜ਼ਿਮੀਂਦਾਰ ਇਹਦੇ ਚ ਵਰਤ ਨਹੀਂ ਸਕਦਾ, ਲੇਕਿਨ ਇਹ ਸਾਰਾ ਪਾਣੀ ਜਿਹੜਾ ਅੱਗੇ ਰਾਜਸਥਾਨ ਨੂੰ ਜਾ ਰਿਹਾ ਤੇ ਫ੍ਰੀ ਜਾ ਰਿਹਾ। ਉਲਟਾ ਜਿਹੜਾ ਇਹਦੀ ਜੋ ਖੁਦਾਈ, ਜੋ ਮੇਨਟੇਨੈਂਸ ਜਿਹੜਾ ਵੀ, ਉਹ ਸਾਰੇ ਖਰਚੇ ਵੀ ਪੰਜਾਬ ਨੂੰ ਝੱਲਣੇ ਪੈਂਦੇ ਆ ਔਰ ਇਹਦੀ ਮਾਰ ਵੀ ਪੰਜਾਬ ਨੂੰ ਝੱਲਣੀ ਪੈਂਦੀ ਹੈ। ਸੋ ਇਹ ਸਾਰੀਆਂ ਗੱਲਾਂ ਪਹਿਲਾਂ ਬੀਤੇ ਚ ਹੋ ਚੁੱਕੀਆਂ। ਹੁਣ ਤਾਂ ਅਸੀਂ ਮੰਗ ਕੀਤੀ ਕਿ ਸਰਵ ਪਾਰਟੀ ਮੀਟਿੰਗ ਬੁਲਾਈ ਜਾਵੇ ਔਰ ਸਰਵ ਪਾਰਟੀ ਮੀਟਿੰਗ ਬੁਲਾ ਕੇ ਇਹਦਾ ਇੱਕ ਪੱਕਾ ਹੱਲ ਕੱਢਣ ਲਈ ਇੱਕ ਸੰਘਰਸ਼ ਆਰੰਭਿਆ ਜਾਵੇ। ਉਸ ਸੰਘਰਸ਼ ਦੇ ਵਿੱਚ ਹਰ ਬਸਿੰਦੇ ਨੂੰ ਇਹਦੇ 'ਚ ਸ਼ਾਮਲ ਕੀਤਾ ਜਾਵੇ ਤਾਂ ਕਿ ਗੱਲ ਕਲੀਅਰ ਹੋ ਸਕੇ। ਦੂਸਰੀ ਗੱਲ ਅਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਕਹੀਏ ਕਿ ਸ਼੍ਰੋਮਣੀ ਅਕਾਲੀ ਦਲ ਆਪਣਾ ਨਪਾਕ ਗੱਠਜੋੜ ਜਿਹੜਾ ਐਨਐਲਓ ਦੇ ਨਾਲ ਉਹਨਾਂ ਨੇ ਕੀਤਾ ਹੋਇਆ, ਉਹ ਤੋੜੇ ਔਰ ਸਪਸ਼ਟੀਕਰਨ ਦੇਵੇ ਕਿ ਉਹਨਾਂ ਦੇ ਚੌਟਾਲਿਆਂ ਦੇ ਨਾਲ ਜਿਹੜੇ ਰਿਸ਼ਤੇ ਨੇ, ਉਹਨਾਂ ਰਿਸ਼ਤਿਆਂ ਦਾ ਕੀ ਮਤਲਬ ਹੈ ਕਿ ਜਦੋਂ ਚੌਟਾਲੇ ਜਿਹੜੇ ਉਹ ਪੰਜਾਬੀਆਂ ਨੂੰ, ਸਿੱਖ ਕੌਮ ਨੂੰ ਤੇ ਹਰ ਇੱਕ ਨੂੰ ਦਬਕੇ ਮਾਰ ਰਹੇ ਨੇ। ਔਰ ਭਜਨ ਲਾਲ ਜਿਹੜੇ ਮੁੱਖ ਮੰਤਰੀ ਰਹੇ ਨੇ ਕਾਂਗਰਸ ਵੇਲੇ, ਜੋ ਭਜਨ ਲਾਲ ਦੀ ਮਾਨਸਿਕਤਾ ਸੀ ਏਸ਼ੀਆਈ ਖੇਡਾਂ ਵੇਲੇ, ਉਹੋ ਹੀ ਢੰਗ ਤਰੀਕਾ ਜਿਹੜਾ ਹੁਣ ਇਹਨੇ ਅਪਣਾ ਲਿਆ ਚੌਟਾਲੇ, ਅਭੈ ਚੌਟਾਲੇ ਨੇ। ਉਸ ਤਰੀਕੇ ਦੇ ਨਾਲ ਹੀ ਉਹਨੇ ਭਾਸ਼ਣ ਦਿੱਤਾ, ਉਸ ਤਰੀਕੇ ਦੇ ਨਾਲ ਹੀ ਉਹਨੇ ਪੰਜਾਬ ਨੂੰ ਲਲਕਾਰਿਆ। ਔਰ ਇੱਥੇ ਤੁਹਾਨੂੰ ਯਾਦ ਹੋਵੇਗਾ ਕਿ ਆਮ ਆਦਮੀ ਪਾਰਟੀ ਦੇ ਸਰਕਾਰੀ ਰਿਹਾਇਸ਼ ਜਿਹੜੀ ਹੈ 39 ਸੈਕਟਰ ਚੰਡੀਗੜ੍ਹ, ਉੱਥੇ ਬੈਠ ਕੇ ਅਸ਼ੋਕ ਤੰਵਰ ਜਿਹੜੇ ਆ, ਜਿਹੜੇ ਪਹਿਲਾਂ ਕਾਂਗਰਸੀ ਆਗੂ ਸੀ, ਫਿਰ ਆਮ ਆਦਮੀ ਪਾਰਟੀ ਦੇ ਵਿੱਚ ਚਲੇ ਗਏ ਔਰ ਉਹਨਾਂ ਨੇ ਬਕਾਇਦਾ ਪ੍ਰੈਸ ਕਾਨਫਰੰਸ ਕਰਕੇ ਇਹ ਗੱਲ ਕਹੀ ਸੀ ਕਿ ਪੰਜਾਬ ਦਾ ਪਾਣੀ ਜਿਹੜਾ ਉਹਦਾ ਜਿਹੜਾ ਅਸੀਂ ਇਸਤੇਮਾਲ ਕਰਾਂਗੇ। ਸੋ ਉਸ ਵੇਲੇ ਵੀ ਆਮ ਆਦਮੀ ਪਾਰਟੀ ਨੂੰ ਸਪਸ਼ਟੀਕਰਨ ਦੇਣਾ ਚਾਹੀਦਾ ਸੀ, ਨਹੀਂ ਦਿੱਤਾ। ਜਿਹੜੇ ਪੰਜਾਬ ਦੇ ਵਿੱਚੋਂ ਰਾਜ ਸਭਾ ਦੇ ਮੈਂਬਰ ਨੇ, ਚਾਹੇ ਮੈਂਬਰ ਪਾਰਲੀਮੈਂਟ ਨੇ, ਕਦੇ ਵੀ ਪੰਜਾਬ ਦੇ ਹੱਕਾਂ ਵਾਸਤੇ ਨਹੀਂ ਬੋਲੇ, ਉਹਨਾਂ ਨੂੰ ਬੋਲਣਾ ਚਾਹੀਦਾ। ਸੋ ਇਹ ਇੱਕ ਇੰਟਰਨੈਸ਼ਨਲ ਪੱਧਰ ਦੇ ਉੱਤੇ ਅੱਜ ਇੱਕ ਇਹ ਮੁੱਦਾ ਇਸ ਤਰ੍ਹਾਂ ਦਾ ਹੈ ਕਿ ਕੱਲਾ ਇੱਥੇ ਨਹੀਂ, ਸਿੰਧੂ ਜਲ ਸਮਝੌਤਾ ਜਿਹੜਾ ਟ੍ਰੀਟੀ ਹੋਈ ਸੀ, ਸ਼ਿਮਲਾ ਸਮਝੌਤਾ ਜਿਹਨੂੰ ਕਿਹਾ ਜਾਂਦਾ, ਉਹ ਵੀ ਕੇਂਦਰ ਸਰਕਾਰ ਨੇ ਤੋੜ ਦਿੱਤਾ। ਤੇ ਸੁਪਨੇ ਦਿਖਾਏ ਜਾ ਰਹੇ ਪੰਜਾਬ ਨੂੰ ਕਿ ਪੰਜਾਬ ਨੂੰ ਉਹ ਸਾਰਾ ਪਾਣੀ ਮਿਲੇਗਾ, ਲੇਕਿਨ ਇਹ ਨਹੀਂ ਕਿ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਫਲੱਡ ਆਉਂਦੇ ਨੇ ਸਤੰਬਰ, ਅਕਤੂਬਰ, ਨਵੰਬਰ, ਦਸੰਬਰ ਦੇ ਵਿੱਚ, ਉਹ ਮਾਰ ਕੌਣ ਝੱਲੇਗਾ? ਸੋ ਇੱਕ ਕੁਦਰਤ ਦਾ ਨਿਯਮ ਹੈ, ਉਹ ਪਾਣੀ ਦੀ ਜਦੋਂ ਲੋੜ ਹੁੰਦੀ ਹੈ ਉਦੋਂ ਕਈ ਵਾਰੀ ਸਾਨੂੰ ਮਿਲਦਾ ਨਹੀਂ, ਤੇ ਜਦੋਂ ਪਾਣੀ ਬਹੁਤਾਤ ਦੇ ਵਿੱਚ ਹੋ ਜਾਂਦਾ ਤੇ ਉਹ ਪਾਣੀ ਮਨੁੱਖ ਨੂੰ ਆਰਥਿਕ ਤੌਰ ਦੇ ਉੱਤੇ ਤਬਾਹ ਕਰ ਦਿੰਦਾ। ਸੋ ਇਹਦੇ ਸਾਰੇ ਪੱਖ ਜਿਹੜੇ ਆ ਉਹ ਵਾਚਣ ਲਈ ਕੁਦਰਤੀ ਸੋਮਿਆਂ ਨੂੰ ਚੰਗੇ ਢੰਗ ਦੇ ਨਾਲ ਜਿਹੜਾ ਉਹਨੂੰ ਵਰਤਣ ਦਾ ਇੱਕ ਸਲੀਕਾ ਜਿਹੜਾ ਉਹ ਆਉਣਾ ਚਾਹੀਦਾ।
ਬਿਲਕੁਲ ਪੀਰ ਮੁਹੰਮਦ ਜੀ, ਤੁਹਾਡੀ ਗੱਲ ਠੀਕ ਹੈ ਜੀ, ਜਿੱਥੇ ਤੁਸੀਂ ਇਹ ਗੱਲ ਕੀਤੀ ਹੈ ਅਕਾਲੀਆਂ ਨੇ ਵੀ ਚਾਹੇ ਧੋਖਾ ਦਿੱਤਾ ਪੰਜਾਬ ਨੂੰ, ਕਾਂਗਰਸੀਆਂ ਦੀ ਵੀ ਤੇ ਬੀਜੇਪੀ ਦੀ ਵੀ ਗੱਲ ਕਰ ਰਹੀ, ਲੇਕਿਨ ਉੱਥੇ ਆਮ ਆਦਮੀ ਪਾਰਟੀ ਦੀ ਵੀ ਤੁਸੀਂ ਗੱਲ ਕੀਤੀ ਹੈ ਕਿ 17 ਦੇ ਵਿੱਚ ਵੀ ਤੁਸੀਂ ਮਿਲੇ, ਉਹ ਅਰਵਿੰਦ ਕੇਜਰੀਵਾਲ ਦੀ ਉਸੇ ਸਮੇਂ ਤੋਂ ਸਟੇਟਮੈਂਟ ਆ ਰਹੀ ਹੈ ਕਿ SYL ਵੀ ਜੋ ਕੰਸਟਰਕਸ਼ਨ ਦਾ, ਕਿਉਂਕਿ ਹਰਿਆਣਾ ਲੰਬੇ ਸਮੇਂ ਤੋਂ ਮੰਗ ਕਰ ਰਿਹਾ ਕਿ SYL ਦੀ ਕੰਸਟਰਕਸ਼ਨ ਹੋਵੇ, ਉਸ ਤੇ ਵੀ ਇਹ ਕਿਹਾ ਸੀ ਕਿ ਪੰਜਾਬ ਦਾ ਪਾਣੀ ਪੰਜਾਬ ਦਾ ਹੀ ਹੈ, ਅਸੀਂ ਹਰਿਆਣੇ ਨੂੰ ਨਹੀਂ ਦੇਵਾਂਗੇ। ਲੇਕਿਨ ਪਿਛਲੇ ਸਮੇਂ ਦੇ ਵਿੱਚ ਜਦੋਂ ਉੱਥੇ ਇਲੈਕਸ਼ਨ ਆਉਂਦੀਆਂ, ਉੱਥੇ ਜਾ ਕੇ ਜੋ ਉਹਨਾਂ ਦੇ ਆਮ ਆਦਮੀ ਪਾਰਟੀ ਦੇ ਲੀਡਰ ਕਹਿੰਦੇ ਆ ਕਿ ਅਸੀਂ SYL ਦੁਬਾਰਾ ਬਣਾਵਾਂਗੇ ਤੇ ਪੰਜਾਬ ਤੋਂ ਜੋ ਵੀ ਆਪਣਾ ਪਾਣੀ ਆ ਉਹ ਲੈਂਦੇ ਰਵਾਂਗੇ। ਲੇਕਿਨ ਕਹਿ ਲਓ ਕਿ ਹਰ ਵਾਰ time to time Aam Aadmi party the stand ਇੱਕ ਚੇਂਜ ਹੁੰਦਾ ਰਹਿੰਦਾ ਹੈ। ਹੁਣ ਵੀ ਕੀ ਭਰੋਸਾ ਕਰ ਸਕਦੇ ਆ ਕਿ ਪੰਜਾਬ ਦੇ ਲੋਕ ਕਿ ਆਮ ਆਦਮੀ ਦੀ ਪਾਰਟੀ ਦੇ ਜੋ ਲੀਡਰ ਹੈਗੇ, ਪੰਜਾਬ ਦੇ ਵਿੱਚ ਸਰਕਾਰ ਹੈਗੀ ਆ, ਉਹ ਡਟ ਕੇ ਖੜਨਗੇ ਅਤੇ ਜੋ ਸਾਡਾ ਪਾਣੀ ਆ ਉਹ ਸਾਡੇ ਕੋਲ ਹੀ ਰਹੇਗਾ?
ਦੇਖੋ, ਪੰਜਾਬ ਨੂੰ ਬਹੁਤ ਵੱਡਾ ਨੁਕਸਾਨ ਝੱਲਣਾ ਪਿਆ ਬੀਤੇ ਵਿੱਚ। ਸਾਡੀ ਜ਼ਿਮੀਂਦਾਰਾਂ ਦੀਆਂ ਜਿਹੜੀਆਂ ਜ਼ਮੀਨਾਂ ਸੀ, ਜਿਹੜੀਆਂ SYL ਨਹਿਰ ਦੀ ਖੁਦਾਈ ਵੇਲੇ ਜਿਹੜੀਆਂ ਅਕਵਾਇਰ ਕੀਤੀਆਂ ਗਈਆਂ, ਉਹ ਅੱਜ ਤੱਕ ਵਾਪਸ ਨਹੀਂ ਹੋਈਆਂ। ਔਰ ਉਹ ਜ਼ਮੀਨਾਂ ਅੱਜ ਨਹਿਰ ਜਿਹੜੀ ਹੈ ਉਹ ਬੰਜਰ ਰੂਪ ਦੇ ਵਿੱਚ ਖੜੀ ਹੈ। ਉਸ ਦਾ ਜਿਹੜਾ ਮੁਆਵਜ਼ਾ ਜ਼ਰੂਰ ਇਹਨਾਂ ਨੇ ਦਿੱਤਾ ਉਸ ਵੇਲੇ ਥੋੜਾ ਥੋੜਾ, ਲੇਕਿਨ ਅੱਜ ਅਰਬਾਂ ਰੁਪਏ ਦੀ ਪ੍ਰਾਪਰਟੀ ਜਿਹੜੀ ਹੈ ਪੰਜਾਬ ਦੇ ਕਿਸਾਨਾਂ ਦੀ, ਉਹ ਕੇਂਦਰ ਸਰਕਾਰ ਨੇ ਜਿਹੜੀ ਹੈ ਉਹ ਹੜੱਪੀ ਹੋਈ ਹੈ। ਸੋ ਅਜਿਹੇ ਹਾਲਾਤਾਂ ਦੇ ਵਿੱਚ ਇਸ ਮੁੱਦੇ ਦੇ ਨੂੰ ਬਹੁਤ ਗੰਭੀਰਤਾ ਨਾਲ ਲੈਣਾ ਚਾਹੀਦਾ ਔਰ ਉਸ ਦੇ ਲਈ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਸੁਹਿਰਦ ਲੀਡਰਸ਼ਿਪ ਹੈ, ਜਿਹੜੀ ਭਰਤੀ ਕਰ ਰਹੀ ਹੈ ਪੰਜ ਮੈਂਬਰੀ ਕਮੇਟੀ ਸਾਡੀ, ਅੱਜ ਉਹਨਾਂ ਦੇ ਨਾਲ ਵੀ ਗੱਲਬਾਤ ਹੋਈ ਹੈ ਔਰ ਇਹਦੇ ਉੱਤੇ ਅਸੀਂ ਸ਼੍ਰੋਮਣੀ ਅਕਾਲੀ ਦਲ ਖੇਤਰੀ ਪਾਰਟੀ ਦੇ ਰੂਪ ਵਿੱਚ ਇੱਕ ਅਹਿਮ ਪ੍ਰੋਗਰਾਮ ਜਿਹੜਾ ਉਹ ਅਸੀਂ ਉਲੀਕਾਂਗੇ, ਜਿਹਦੇ ਲਈ ਸਾਨੂੰ ਜਿੰਨੀ ਮਰਜ਼ੀ ਵੱਡੀ ਤੋਂ ਵੱਡੀ ਕੁਰਬਾਨੀ ਦੇਣੀ ਪਵੇ ਅਸੀਂ ਦਿਆਂਗੇ।
ਠੀਕ ਹੈ ਜੀ। ਇਸ ਪੂਰੇ ਮਾਮਲੇ ਦੇ ਵਿੱਚ ਤੁਸੀਂ ਸਿੱਖ ਸੰਗਤ ਨੂੰ ਕੋਈ ਮੈਸੇਜ ਜਾਂ ਬੇਨਤੀ ਕਰਨੀ ਚਾਹੋ ਜੀ?
ਅਸੀਂ ਬਿਲਕੁਲ ਇਹੋ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਸਾਡੀ ਰੂਟਸ ਜਿਹੜੇ ਆ ਉਹ ਪੰਜਾਬ ਦੇ ਨਾਲ ਜੁੜੇ ਹੋਏ ਨੇ, ਸਾਡੀਆਂ ਭਾਵਨਾਵਾਂ ਪੰਜਾਬ ਦੇ ਨਾਲ ਜੁੜੀਆਂ ਹੋਈਆਂ। ਦੇਸ਼ ਦੁਨੀਆ ਦੇ ਕਿਸੇ ਵੀ ਕੋਨੇ ਤੇ ਭਾਵੇਂ ਅਸੀਂ ਬੈਠੇ ਹਾਂ, ਪਰ ਸਾਡਾ ਜਿਹੜਾ ਮੁੱਢਲਾ ਫਰਜ਼ ਬਣਦਾ ਕਿ ਅਸੀਂ ਆਪਣੇ ਪੰਜਾਬ ਨੂੰ ਪਿਆਰ ਕਰਦੇ ਹੋਏ ਇਹਨੂੰ ਸੰਯੁਕਤ ਰਾਸ਼ਟਰ ਤੱਕ ਵੀ, ਯੂਰਪਨ ਦੇਸ਼ਾਂ ਦੇ ਵਿੱਚ ਜਿਹੜੇ ਸਾਡੇ ਸਿੱਖ ਭਾਈਚਾਰਾ ਵਸਦਾ, ਪੰਜਾਬੀ ਭਾਈਚਾਰਾ ਵਸਦਾ, ਉਹ ਇਹਦੇ ਲਈ ਇੱਕ ਯੋਜਨਾ ਉਲੀਕੇ ਔਰ ਇੱਕ ਦਸਤਖਤੀ ਮੁਹਿੰਮ ਕਰੇ ਤਾਂ ਕਿ ਇੰਟਰਨੈਸ਼ਨਲ ਭਾਈਚਾਰਾ ਪੰਜਾਬ ਦੇ ਪਾਣੀਆਂ ਦੀ ਜਿਹੜੀ ਲੁੱਟ ਹੋ ਰਹੀ ਹੈ ਉਹਨੂੰ ਰੋਕਣ ਲਈ ਅੱਗੇ ਆਵੇ।
ਠੀਕ ਹੈ। ਪੀਰ ਮੁਹੰਮਦ ਜੀ, ਤੁਹਾਡਾ ਅਕਾਲ ਚੈਨਲ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਬਿਲਕੁਲ, ਜਿਵੇਂ ਤੁਸੀਂ ਸੀਨੀਅਰ ਲੀਡਰ ਨੂੰ ਸੁਣਿਆ, ਉਹ ਕਹਿ ਰਹੇ ਸਨ ਕਿ ਜੋ ਇਹ ਸੰਘਰਸ਼ ਹੈ ਉਹ ਲੰਬਾ ਚਲਾਉਣ ਦੀ ਲੋੜ ਹੈ ਤੇ ਸਖਤ ਨਾਲ ਸਾਰੀਆਂ ਪਾਰਟੀਆਂ ਨੂੰ ਇਕਜੁੱਟ ਹੋ ਕੇ ਖੜਨ ਦੀ ਲੋੜ ਹੈ, ਕਿਉਂਕਿ ਪੰਜਾਬ ਦਾ ਪਾਣੀ ਹੈ, ਪੰਜਾਬ ਦੇ ਵਿੱਚ ਹੀ ਰਹਿਣਾ ਚਾਹੀਦਾ। ਜਿੱਥੇ ਪੰਜਾਬ ਦਾ ਪਾਣੀ ਹੇਠਲਾ ਧਰਤੀ ਜੋ ਡਿੱਗਦਾ ਹੀ ਜਾ ਰਿਹਾ, ਉੱਥੇ ਫਾਰਮਿੰਗ ਦੀ ਵੀ ਆਉਣ ਵਾਲੇ ਸਮੇਂ ਦੇ ਵਿੱਚ ਕਾਫੀ ਦਿੱਕਤ ਜੋ ਮਹਿਸੂਸ ਹੋ ਰਹੀ ਹੈ। ਲੇਕਿਨ ਦੂਜੇ ਪਾਸੇ ਹੀ ਲੇਕਿਨ ਫੇਰ ਵੀ ਪੰਜਾਬ ਨਾਲ ਧੱਕਾ ਕੀਤਾ ਜਾ ਰਿਹਾ ਤੇ ਬੀਜੇਪੀ ਵੱਲੋਂ ਪਾਣੀ ਲਗਾਤਾਰ ਇਹ ਹਰਿਆਣਾ ਨੂੰ ਦਿੱਤਾ ਜਾ ਰਿਹਾ। ਚਾਹੇ ਪਿਛਲੇ ਸਮਿਆਂ ਦੇ ਵਿੱਚ ਪੰਜਾਬ ਸਰਕਾਰ ਨੇ ਸਟੈਂਡ ਲਿਆ ਸੀ ਕਿ 9500 ਕਿਊਸਕ ਪਾਣੀ ਜਾਂਦਾ ਸੀ, ਉਹਨੂੰ ਘਟਾ ਕੇ 4000 ਕਰ ਦਿੱਤਾ ਗਿਆ ਸੀ, ਲੇਕਿਨ ਅੱਜ ਹੀ ਜੋ ਭਾਖੜਾ ਬਿਆਸ ਪ੍ਰਬੰਧਕ ਬੋਰਡ ਹੈਗਾ, ਉਹਨੇ 8500 ਕਿਊਸਿਕ ਪਾਣੀ ਦੁਬਾਰਾ ਰਿਲੀਜ਼ ਕਰ ਦਿੱਤਾ ਗਿਆ। ਤਾਂ ਇਹ ਪੋਲਿਟਿਕਸ ਦੁਬਾਰਾ ਸ਼ੁਰੂ ਹੋ ਗਈ ਹੈ। ਲੇਕਿਨ ਕੀ ਆਉਣ ਵਾਲੇ ਸਮੇਂ ਦੇ ਵਿੱਚ ਬੀਜੇਪੀ ਦਾ ਸਟੈਂਡ ਲਏਗਾ ਜਾਂ ਪੰਜਾਬ ਸਰਕਾਰ ਇਸ ਦੇ ਸੰਬੰਧ ਦੇ ਵਿੱਚ ਕੀ ਕਰਦੀ ਹੈ, ਪੂਰੀ ਤੁਹਾਨੂੰ ਜਾਣਕਾਰੀ ਦਿੰਦੇ ਰਵਾਂਗੇ। ਤੁਹਾਡਾ ਅਕਾਲ ਚੈਨਲ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।